ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਵਿੱਚੋਂ ਬਾਈ ਆ ਇੱਕ ਜਰਸੀ ਵਿਕਾਊ ਆ। ਆਓ ਪੁੱਛ ਲੈਨੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ ਵਧੀਆ ਬਾਈ ਜੀ।
ਵੀਰੇ ਨਾਮ ਤੇ ਐਡਰੈਸ ਬੋਲ ਦਿਓ।
ਬਾਈ ਨਾਮ ਤੇਜਿੰਦਰ ਸਿੰਘ ਆ, ਐਡਰੈਸ ਹੈਗਾ ਗਾ ਨੇੜੇ ਤਰਕਸ਼ੀਲ ਚੌਂਕ, ਭਗਤ ਧੰਨਾ ਨਗਰ, ਗਲੀ ਨੰਬਰ 12, Barnala ਜੀ।
Barnala, ਖਾਸ Barnala ਬਾਈ?
ਹਾਂਜੀ ਹਾਂ, ਖਾਸ Barnala ਜੀ।
ਠੀਕ ਹੈ, ਗਲੀ ਨੰਬਰ 12 ਬਾਈ।
12 ਬਾਈ ਜੀ।
ਕਿਹੜਾ ਚੌਂਕ ਵੱਜਦਾ ਨੇੜੇ?
ਇਹ ਨੇੜੇ ਤਰਕਸ਼ੀਲ ਚੌਂਕ ਆ ਬਾਈ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਬਾਈ 99153 48477।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਘਰ ਦੀ ਆਪਣੇ?
ਇਹ ਬਾਈ ਘਰ ਦੀ ਆ ਆਪਣੀ ਸੀਗੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
20 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ ਜੀ।
20 ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ। ਕੱਦ ਫੁੱਲ ਆ। ਅੱਜ ਤਰੀਕ ਹੋ ਗਈ ਸ਼ਾਇਦ 10 ਕੁ ਤਰੀਕ ਹੋ ਗਈ, 10 ਤਰੀਕ ਆ ਬਾਈ।
9
ਆਰਡਰ ਕਮਾਲ ਦਾ, ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਫੇਰ ਸੂਗੀ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਕਿਵੇਂ ਸੀ?
ਚਬਾਈ ਚਬੂਈ ਬਹੁਤ ਵਧੀਆ ਬਾਈ, ਵਧੀਆ ਧਾਰ ਆ ਗਈ ਮੋਟੀ, ਕੋਈ ਦਿੱਕਤ ਨਹੀਂ।
ਠੀਕ ਆ।
ਮੈਂ ਸਾਰੀ ਇਹ ਲਾਂਪੀ ਵਾਲੇ ਬਾਈ, ਇਹਦੇ ਨਾਲ ਲਾਂਪੀ ਹੋ ਗਈ ਸੀਗੀ ਸਕਿਨ ਤੇ ਥੋੜੀ ਜਿਹੀ ਪਹਿਲਾਂ, ਉਦੋਂ ਬਾਅਦ ਇਹ ਜਦੋਂ ਛੋਟੀ ਬੱਛੀ ਸੀ ਜਦੋਂ ਹੋਈ ਸੀ ਇਹਦੇ, ਫਿਰ ਇਹਦੇ ਬਸ ਆ ਦਾਗ ਰਹਿ ਗਏ ਉੱਪਰ, ਉਹ ਵੈਸੇ ਕੋਈ ਦਿੱਕਤ ਕੋਈ ਨਹੀਂ ਹੈਗੀ।
ਥੋੜੇ ਆਹ ਲੰਪੀ ਵਾਲੇ ਦਾਗ ਜੇ ਜ਼ਰੂਰ। ਠੀਕ ਆ, ਉਦੋਂ ਠੀਕ ਆ, ਹੁਣ ਸਾਫ ਆ ਨਾ ਜਮਾ, ਕੱਲੇ ਦਾਗ ਜੇ ਆ ਬਾਈ, ਊਂ ਬਿਲਕੁਲ ਸਾਫ ਆ।
ਹਾਂ ਹਾਂ ਬਾਈ, ਹੁਣ ਜਮਾ ਸਾਫ ਆ ਬਿਲਕੁਲ, ਕੱਲੇ ਦਾਗ ਹੀ ਰਹਿ ਗਏ ਬਸ।
ਆਰਡਰ ਕਮਾਲ ਦਾ। ਕਿੰਨਾ ਦੁੱਧ ਚੋਇਆ ਬਾਈ ਨੇ?
ਪਹਿਲੇ ਸੂਏ ਬਾਈ ਨੇ 18 ਲੀਟਰ ਦੁੱਧ ਦਿੱਤਾ ਬਾਈ।
18 ਲੀਟਰ ਦੁੱਧ ਦਿੱਤਾ।
ਹਾਂ,
ਫੇਸ ਕਮਾਲ ਦਾ, ਫੁੱਲ ਕੱਦ ਆ ਬਾਈ, ਛੋਟੀ ਨਹੀਂ ਹੈਗੀ, ਫੁੱਲ ਕੱਦ ਆ ਜਿੰਨਾ ਕਹਿ ਦੋ। ਆਰਡਰ ਕਮਾਲ ਦਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਥਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਆ ਬਾਈ। ਤੇ ਕੀ ਮੁੱਲ ਆ ਵੀਰੇ ਦਾ ਜਾਇਜ਼?
ਮੁੱਲ ਬਾਈ ਇਹਦਾ 65,000 ਰੁਪਇਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ 65,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਦੁੱਧ ਦਾ ਰਿਕਾਰਡ ਚੰਗਾ, ਕੱਦ ਵੱਡ ਚੰਗਾ, ਫੇਸ ਕਮਾਲ ਦਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ। ਚੰਗੀ ਆ ਬੜ, ਸੁਨੱਖੀ ਆ ਬਾਈ। ਬਾਈ ਦੇ ਘਰ ਦੀ ਵੜ ਆ, ਕੋਈ ਵਪਾਰ ਦਾ ਕੰਮ ਨਹੀਂ। ਵੜ ਚੰਗੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਚੀ ਕੱਚੀ ਆ ਵੀਰੇ, ਉਸ ਹਿਸਾਬ ਨਾਲ ਜਿਹੜਾ ਐਸਟੀਮੇਟ ਲਾਇਓ, ਤਿਆਰ ਚੰਗੀ ਹੋ ਜੂ ਵੜ। ਮੋੜ ਲਿਓ ਵੀਰੇ। ਤੇ ਕਿਸੇ ਵੀਰ ਨੂੰ ਬਾਈ ਵੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।